ਆਪਾਂ 12 ਦੀ ਫੁੱਲ ਗਾਰੰਟੀ ਲੈਣੀ, ਖੁੱਲਾ ਕੱਢੂਗੀ 12, 12.5 ਕਿਲੋ ਦੁੱਧ।
ਵੀ 13 ਤੁਸੀਂ ਚੋਂਦੇ ਰਹੇ ਆ?
ਆਪਾਂ 13 ਚੋਂਦੇ ਰਹੇ।
ਠੀਕ ਹੈ।
ਹਾਂ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਨਥਾਣਾ। ਭੁੱਚੋ ਮੰਡੀ ਤੋਂ ਆ ਗਿਆ ਵੀਰੇ 3 ਕਿਲੋਮੀਟਰ ਦੀ ਦੂਰੀ ਤੇ ਬਾਈ ਮਲਕੀਤ ਦੇ ਘਰੋਂ ਵੀਡੀਓ ਆ ਵੀਰੇ। ਜਮਾ ਇੱਕ ਘਰੇਲੂ ਕੰਮ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਇੱਕ ਬਾਈ ਨੇ ਆਹ ਗੱਬਣ ਮੱਝ ਸੇਲ ਕਰਨੀ ਆ। ਕਿੰਨੇ ਕੁ ਇਹਦੇ ਦਿਨ ਸੂਣ ਦੇ ਬਾਕੀ ਆ, ਕੀ ਬਾਈ ਇਹਦਾ ਮੁੱਲ ਕਰਦਾ, ਸਾਰੀ ਡਿਟੇਲ ਇਨਫੋਰਮੇਸ਼ਨ ਆਪਾਂ ਬਾਈ ਤੋਂ ਲਵਾਂਗੇ ਮੱਝ ਬਾਰੇ। ਸੋ ਆਜੋ ਬਾਈ ਨਾਲ ਕਰਦੇ ਆਂ ਗੱਲਬਾਤ। ਆ ਜਾ ਬਾਈ ਮਲਕੀਤ, ਵੀਡੀਓ ਸਾਹਮਣੇ ਆ ਜਾ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਆਪਣਾ ਬਾਈ ਲਹਿਰਾ ਬੇਗਾ ਹਨਾ?
ਹਾਂਜੀ ਬਾਈ।
ਭੁੱਚੋ ਮੰਡੀ ਤੋਂ ਕਿੰਨਾ ਰਹਿ ਗਿਆ?
ਇਹ 2 ਕਿਲੋਮੀਟਰ ਆ ਬਾਈ ਭੁੱਚੋ ਮੰਡੀ ਤੋਂ।
ਭੁੱਚੋ ਮੰਡੀ ਤੋਂ 2 ਕਿਲੋਮੀਟਰ ਆ, ਮੇਨ ਰੋਡ ਦੇ ਉੱਤੇ ਹੀ ਹਨਾ?
NH 7 ਦੇ ਉੱਤੇ ਜਮਾ।
ਨੈਸ਼ਨਲ ਹਾਈਵੇ 7 ਦੇ ਉੱਤੇ। ਆ ਢਾਬਾ ਕਿਹੜਾ ਸੀਗਾ?
ਪਿੰਡ ਪੰਜਾਬੀ ਢਾਬਾ, ਉਹਦੀ ਬੈਕ ਸਾਈਡ ਘਰ ਆ ਬਾਈ ਆਪਣਾ।
ਠੀਕ ਆ। ਇੱਕ ਵਾਰੀ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
9888814581।
ਘਰੇਲੂ ਕੰਮ ਹੀ ਆ ਗਿਆ ਆਪਣਾ?
ਹਾਂਜੀ ਹਾਂਜੀ ਬਾਈ।
ਕੋਈ ਵਪਾਰ ਦਾ ਕੰਮ ਨਹੀਂ ਹਨਾ?
ਨਹੀਂ ਨਹੀਂ ਬਾਈ।
ਕਿੰਨਵਾਂ ਸੂਆ ਸੂੰਦੀ ਆ ਮਲਕੀਤ ਆਹ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਇਹਦੇ 6 ਤਰੀਕ ਨੂੰ ਬਾਈ। ਅੱਜ 4 ਹੋ ਗਈ, ਪਰਸੋਂ ਦਿਨ ਪੂਰੇ ਇਹਦੇ।
6 ਦਸੰਬਰ। ਠੀਕ ਆ ਦੋਸਤੋ, ਅੱਜ 4 ਦਸੰਬਰ 2025 ਦੀ ਵੀਡੀਓ ਆ, 4 ਤਰੀਕ 12ਵਾਂ ਮਹੀਨਾ ਦੀ ਤੇ 6 ਤਰੀਕ 12ਵਾਂ ਮਹੀਨਾ 2025 ਨੂੰ ਇਹਦੇ ਦਿਨ ਪੂਰੇ ਆ। ਤੇ ਦੁੱਧ ਦਾ ਬਾਈ ਕਿਵੇਂ ਕੁਛ ਆ? ਕਿੰਨਾ?
ਦੁੱਧ ਬਈ 13 ਕਿਲੋ ਕਹਿੰਦੇ ਆਪਾਂ 12 ਦੀ ਫੁੱਲ ਗਾਰੰਟੀ ਲੈਣੀ, ਖੁੱਲਾ ਕੱਢੂਗੀ 12, 12.5 ਕਿਲੋ ਦੁੱਧ।
ਵੀ 13 ਤੁਸੀਂ ਚੋਂਦੇ ਰਹੇ ਆ?
ਆਪਾਂ 13 ਚੋਂਦੇ ਰਹੇ।
ਠੀਕ ਆ।
ਹਾਂ।
ਤੇ ਜਿਹੜੇ ਹਿਸਾਬ ਨਾਲ ਹਜੇ 2-3 ਦਿਨਾਂ ਦੀ ਮੈਨੂੰ ਲੱਗਦਾ ਵੱਧ ਹੀ ਲੈ ਜੂਗੀ ਸੂਣ ਦੇ।
ਹਾਂ, ਇਹ ਨਹੀਂ ਪਤਾ ਬਾਈ ਇੱਕ ਅੱਧਾ ਦੋ ਦਿਨ ਵੱਧ ਵੀ ਲੈ ਜਾ ਸਕਦੇ।
ਹਾਂ, ਖੋਲ ਕੇ ਬਾਈ ਇੱਧਰ ਹੀ ਮਲਕੀਤ ਇਹਨੂੰ ਤੋਰ ਲਾ। ਤੋਰ ਕੇ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਨਾ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਘਰੇਲੂ ਜਿਹਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਵੀਰੇ। ਦਰਮਿਆਨੇ ਜੇ ਕੱਦ ਚ ਆ ਗਈ, ਜੇ ਆਪਾਂ ਕਹਿ ਦਈਏ ਬਾਹਲਾ ਵੱਡਾ ਕੱਦ ਵੀ ਨਹੀਂ, ਮੀਡੀਅਮ ਜੇ ਛੋਟੇ ਕੱਦ ਚ ਦੋਸਤੋ। ਉਧਰ ਨੂੰ ਲੈ ਜਾ। ਹਾਂ ਬਈ, ਲੰਮਾ ਗੇੜਾ ਦਵਾ ਲਾ। ਤੇ ਥੱਲੋਂ ਲੇਵੇ ਲੂਵੇ ਦੀ ਵੀਰੇ ਚੰਗੀ ਆ, ਦੁੱਧ ਪੀਣ ਵਾਸਤੇ ਇਹੋ ਜਿਹਾ ਪਸ਼ੂ ਵਧੀਆ ਰਹਿੰਦਾ। ਜਿਹੜੇ ਭਰਾ ਨੇ ਦੁੱਧ ਤੇ ਕੰਮ ਆ, ਇਹੋ ਜਿਹੀਆਂ ਮੱਝਾਂ ਦੁੱਧ ਚੰਗਾ ਪਾ ਜਾਂਦੀਆਂ ਵੀਰੇ। ਮੁੱਲ ਕਰਾਵਾਂਗੇ ਵੀਡੀਓ ਦੇ ਵਿੱਚ। ਲੈ ਚੱਲ ਇੱਕ ਗੇੜਾ ਦਵਾ ਲਿਆ ਤੇ ਲਿਆ ਕੇ ਬਈ ਫੇਰ ਬੰਨ੍ਹ ਲਈ। ਹਾਂ, ਉਧਰ ਨੂੰ ਲੈ ਕੇ ਚੱਲੀ ਮਲਕੀਤ। ਆਹ ਦੇਖ ਲਓ ਬਾਈ। ਸੋ ਕਿਸੇ ਵੀ ਭਰਾ ਨੇ ਖਰੀਦਣੀ ਆ, ਕੋਲੇ ਆਇਓ, ਤਸੱਲੀ ਦੋਸਤੋ ਤੁਸੀਂ ਚਾਰੇ ਪੱਖਾਂ ਤੋਂ ਕਰਕੇ ਫੇਰ ਸੌਦਾ ਕਰ ਸਕਦੇ ਹੋ। ਆ ਲੈ ਕਰ ਲਓ ਚੈੱਕ ਬਾਈ। ਮੋੜ ਲਿਆ ਵੀਰੇ। ਨੰਬਰ ਆ ਬਾਈ ਦਾ ਹੇਠਾਂ ਵੀਰੇ ਚੱਲੀ ਜਾਂਦਾ। ਲਹਿਰਾ ਬੇਗਾ ਭੁੱਚੋ ਤੋਂ ਰਹਿ ਗਿਆ ਬਾਈ ਕਹਿੰਦਾ 3-4 kilometre, main road national highway ਦੇ ਉੱਤੇ ਹੀ ਪਿੰਡ ਹੈ। ਆ ਲੈ ਬਾਈ, ਬੰਨ ਲਾ ਮਲਕੀਤ ਬਾਈ। ਦੁੱਧ ਨੂੰ ਬਾਈ ਬਹੁਤ ਖਰੀ ਦੱਸਦਾਗਾ ਬਾਈ, ਕਹਿੰਦਾ 12 ਕਿਲੋ ਦੀ ਆਪਾਂ ਗਾਰੰਟੀ ਤੇ ਦੇ ਦਾਂਗੇ ਕਿਸੇ ਭਰਾ ਨੇ ਹਨਾ, ਦੁੱਧ ਤੇ ਕੰਮ ਆ ਜਿਨ੍ਹਾਂ ਦਾ, ਤੇ ਹਰੇਕ ਦੇ ਭਾਅ ਚ ਆਉਣ ਵਾਲੀ ਚੀਜ਼ ਆ ਵੀਰੇ।
ਬਾਕੀ ਮੁੱਲ ਦਾ ਬਾਈ ਤੋਂ ਕਰ ਲੈਂਦੇ ਆ ਕਲੀਅਰ, ਕੀ ਭਾਅ ਰੱਖਦਾ ਬਾਈ। ਮਲਕੀਤ ਬਾਈ, ਭਾਅ ਕੀ ਕਰਦਾ ਇਹਦਾ ਫਿਰ?
ਭਾਅ ਬਈ ਇਹਦਾ 1.25 ਕਰਦੇ ਆ।
ਜਾਇਜ਼ ਹੀ ਹੈ ਜਮਾ।
1,25,000। ਹਾਂਜੀ ਬਾਈ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
1,25,000।
ਹਾਂਜੀ।
ਠੀਕ ਆ ਵੀਰੇ, 1 ਲੱਖ ਤੇ 25,000 ਬਾਈ ਨੇ ਡਿਮਾਂਡ ਰੱਖੀ ਆ। ਉਹ ਤੁਹਾਡੇ ਦੋ ਭਰਾਵਾਂ ਤੇ ਬਈ, ਜਿੰਨੇ ਚ ਆ ਕੇ ਤੁਹਾਡਾ ਸੌਦਾ ਨਿਬੜਦਾ। ਮਾਲਕ ਨੇ ਮੰਗਣੇ ਹੁੰਦੇ ਆ, ਲਾਉਣ ਵਾਲੇ ਨੇ ਲਾਉਣੇ ਆ। ਬਾਕੀ ਜਿਹੜੇ ਬਾਈ ਨੂੰ ਫਿੱਟ ਆ ਉਹ ਕੋਲੇ ਆ ਜਾਓ, ਤਸੱਲੀ ਕਰ ਲਿਓ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।